ਹਾਂਜੀ ਪਿਆਰਿਓ, ਸਤਿ ਸ਼੍ਰੀ ਅਕਾਲ ਸੁਣਨ ਵਾਲਿਆਂ ਨੂੰ, ਦੇਖਣ ਵਾਲਿਆਂ ਨੂੰ। ਉਮੀਦ ਕਰਦਾ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਿਆਰਿਓ, ਅੱਜ ਆਪਾਂ ਸਤਿਗੁਰੂ ਰਵਿਦਾਸ ਮਹਾਰਾਜ ਦਾ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਕਰਮਵਾਰ, ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਲੜੀਵਾਰ ਪੜ੍ਹਦੇ ਹਾਂ ਤਾਂ ਸਭ ਤੋਂ ਪਹਿਲਾਂ ਜੋ ਸ਼੍ਰੀ ਰਾਗ ਦੇ ਵਿੱਚ ਸਤਿਗੁਰ ਪਾਤਸ਼ਾਹ ਦਾ ਸ਼ਬਦ ਆਉਂਦਾ ਹੈ, ਉਹ ਸ਼ਬਦ ਦੀ ਆਪ ਜੀ ਨਾਲ ਵਿਆਖਿਆ ਸਾਂਝੀ ਕਰਾਂਗੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਗ 93 ਤੇ ਮੌਜੂਦ ਹੈ, 93। ਆਓ ਪਹਿਲਾਂ ਇਹ ਸ਼ਬਦ ਨੂੰ ਆਪਾਂ ਪਾਠ ਦੇ ਰੂਪ ਵਿੱਚ ਸਰਵਣ ਕਰਦੇ ਹਾਂ, ਫਿਰ ਇਸ ਦੀ ਵਿਆਖਿਆ ਆਪ ਜੀ ਨਾਲ ਤੁੱਛ ਬੁੱਧੀ ਅਨੁਸਾਰ ਸਾਂਝੀ ਕਰਾਂਗੇ। ਸਤਿਗੁਰ ਪਾਤਸ਼ਾਹ ਆਖਦੇ ਨੇ ਕਿ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਜੋ ਪੈ ਹਮ ਨਾ ਪਾਪ ਕਰੰਤਾ ਇਹ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ। ਰਹਾਉ। ਤੁਮ ਜੋ ਨਾਇਕ ਆਛੋ ਅੰਤਰ ਜਾਮੀ, ਪ੍ਰਭ ਤੇ ਜਨ ਜਾਨੀਜੈ ਜਨ ਤੇ ਸੁਆਮੀ। ਸਰੀਰ ਅਰਾਧੈ ਮੋਕੂ ਵਿਚਾਰ ਦੇਹੋ, ਰਵਿਦਾਸ ਸਮਦਲ ਸਮਝਾਵੈ ਕੋ। ਪਿਆਰਿਓ, ਮੇਰੇ ਯਕਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਇਸ ਸ਼ਬਦ ਦੇ ਵਿੱਚ ਬੜੀ ਕਮਾਲ ਦੀ ਸਿੱਖਿਆ ਦੀਕਸ਼ਾ ਦੇ ਰਹੇ ਨੇ। ਜੇ ਗਹਿਰਾਈ ਦੇ ਨਾਲ ਇਸ ਸ਼ਬਦ ਨੂੰ ਆਪਾਂ ਵਾਚੀਏ, ਕਿਉਂਕਿ ਸ਼ਬਦ ਨੂੰ ਆਪਾਂ ਵਾਚਣ ਤੋਂ ਪਹਿਲਾਂ ਆਪਾਂ ਨੂੰ ਇਹ ਮੱਦੇਨਜ਼ਰ ਰੱਖਣਾ ਪੈਂਦਾ ਹੈ ਕਿ ਸ਼ਬਦ ਦੀਆਂ ਰਹਾਉ ਦੀਆਂ ਪੰਕਤੀਆਂ ਕੀ ਨੇ। ਇਸ ਸ਼ਬਦ ਦੇ ਵਿੱਚ ਰਹਾਉ ਦੀਆਂ ਪੰਕਤੀਆਂ ਆਉਂਦੀਆਂ ਨੇ, ਜੋ ਪੈ ਹਮ ਨਾ ਪਾਪ ਕਰੰਤਾ ਇਹ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਦਾ। ਸਤਿਗੁਰੂ ਰਵਿਦਾਸ ਮਹਾਰਾਜ ਅਸਲ ਵਿੱਚ ਇਸ ਸ਼ਬਦ ਦੇ ਵਿੱਚ ਜੋ ਇੱਕ ਮਨੁੱਖਤਾ, ਇਨਸਾਨ ਤੇ ਪਰਮਾਤਮਾ ਦੇ ਵਿੱਚ ਜੋ ਭੇਦ ਹੈ, ਉਹਨੂੰ ਖਤਮ ਕਰਦੇ ਨੇ। ਦੇਖੋ, ਬੜੇ ਕ੍ਰਾਂਤੀਕਾਰੀ ਬੋਲ ਨੇ ਇਹ। ਜੋ ਪੈ ਹਮ ਨਾ ਪਾਪ ਕਰੰਤਾ ਇਹ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਦਾ। ਬੜੇ ਕ੍ਰਾਂਤੀਕਾਰੀ ਬੋਲ ਨੇ। ਤੇ ਸਤਿਗੁਰ ਸ਼ੁਰੂਆਤ ਕਰਦੇ ਨੇ ਕਿ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਿ ਐ ਪ੍ਰਭੂ ਜੀ, ਐ ਪਰਮੇਸ਼ਰ ਜੀ, ਤੇਰੇ ਤੇ ਮੇਰੇ ਅਤੇ ਮੇਰੇ ਤੇ ਤੇਰੇ ਵਿੱਚ ਕੋਈ ਭੇਦ ਨਹੀਂ ਹੈ, ਕੋਈ ਅੰਤਰ ਨਹੀਂ ਹੈ। ਕੈਸਾ? ਕਿ ਕਿੱਦਾਂ ਦਾ ਅੰਤਰ? ਕੋਈ ਅੰਤਰ ਨਹੀਂ ਹੈ। ਦੇਖੋ ਪਿਆਰਿਓ, ਅੱਜ ਤੱਕ ਬਹੁਤ ਸਾਰੇ ਧਰਮ ਇਹੋ ਜਿਹੇ ਹੋਏ ਨੇ ਜਿਨ੍ਹਾਂ ਧਰਮਾਂ ਦੇ ਵਿੱਚ ਅਵਤਾਰੀ ਪੁਰਸ਼ਾਂ ਨੇ ਇਹ ਘੋਸ਼ਣਾ ਕੀਤੀ, ਇਹ ਐਲਾਨੀਆ ਆਖਿਆ ਕਿ ਮੈਂ ਹੀ ਸੱਚ ਹਾਂ, ਮੈਂ ਹੀ ਰੱਬ ਹਾਂ, ਮੈਂ ਹੀ ਖੁਦਾ ਹੋ ਗਿਆ ਹਾਂ, ਮੈਂ ਹੀ ਹੱਕ ਹੋ ਗਿਆ ਹਾਂ, ਸੱਚ ਹੋ ਗਿਆ ਹਾਂ। ਉਹਨਾਂ ਨੂੰ ਧਰਮ ਦੇ ਠੇਕੇਦਾਰਾਂ ਨੇ ਕਬੂਲਿਆ ਨਹੀਂ। ਕਿਉਂ? ਕਿਉਂਕਿ ਉਹਨਾਂ ਦੀ ਮਨੌਤ ਸੀ ਕਿ ਇਨਸਾਨ ਮਨੁੱਖ ਕਦੇ ਪਰਮੇਸ਼ਰ ਨਹੀਂ ਹੋ ਸਕਦਾ, ਕਦੇ ਅੱਲਾ ਨਹੀਂ ਹੋ ਸਕਦਾ, ਕਦੇ ਰੱਬ ਨਹੀਂ ਹੋ ਸਕਦਾ। ਰੱਬ ਆਪਣਾ ਇੱਕ ਵੱਖਰਾ ਸਥਾਨ ਬਣਾ ਕੇ ਕਿਸੇ ਧਰਮ ਨੇ ਕਹਿ ਦਿੱਤਾ ਕਿ ਸੱਤਵੇਂ ਆਸਮਾਨ ਤੇ ਬੈਠਾ ਹੈ। ਪਰ ਮੇਰੇ ਯਕਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਦੇ ਬੜੇ ਕ੍ਰਾਂਤੀਕਾਰੀ ਬੋਲ ਨੇ ਕਿ ਐ ਪਰਮੇਸ਼ਰ, ਤੇਰੇ ਤੇ ਮੇਰੇ, ਮੇਰੇ ਤੇ ਤੇਰੇ ਵਿੱਚ ਕੋਈ ਅੰਤਰ ਨਹੀਂ, ਕੋਈ ਭੇਦ ਨਹੀਂ। ਪਿਆਰਿਓ, ਜੇਕਰ ਮਨੁੱਖ ਥੋੜਾ ਜਿਹਾ ਆਪਣੇ ਆਪ ਨੂੰ ਜਾਣ ਲਵੇ, ਆਪਣੇ ਆਪ ਨੂੰ ਪਹਿਚਾਣ ਲਵੇ, ਆਪਣੇ ਆਪ ਨੂੰ ਦੇਖ ਲਵੇ, ਤੇ ਇਹਨੂੰ ਇਹਦੇ ਅੰਤਰ ਆਤਮੇ ਵਿੱਚ ਹੀ ਉਹ ਪਰਮੇਸ਼ਰ ਮਿਲ ਪਵੇਗਾ। ਹਾਂ, ਉਹ ਗੱਲ ਵੱਖਰੀ ਹੈ ਕਿ ਇਨਸਾਨ ਸਾਰੀ ਉਮਰ ਬਾਹਰ ਤੇ ਭਾਲਦਾ ਰਹਿੰਦਾ ਹੈ, ਮੰਦਰਾਂ ਮਸੀਤਾਂ 'ਚ, ਗੁਰਦੁਆਰਿਆਂ 'ਚ, ਗਿਰਜਾ ਘਰਾਂ 'ਚ ਭਾਲਦਾ ਰਹਿੰਦਾ ਹੈ, ਕੋਈ ਘਰ-ਬਾਰ ਛੱਡ ਕੇ ਜੰਗਲਾਂ 'ਚ ਜਾ ਕੇ ਭਾਲਦਾ ਰਹਿੰਦਾ ਹੈ, ਪਰ ਆਪਣੇ ਅੰਤਰ ਆਤਮੇ ਨੂੰ ਨਹੀਂ ਟੋਂਦਾ, ਨਹੀਂ ਭਾਲਦਾ, ਨਹੀਂ ਦੇਖਦਾ। ਸਤਿਗੁਰਾਂ ਦੀ ਬਾਣੀ ਦਾ ਫਰਮਾਨ ਹੈ, ਵਸੀ ਰੱਬ ਹਿਆਲੀਐ ਜੰਗਲ ਕਿਆ ਢੂੰਡੈ। ਉਹ ਤੇ ਤੇਰੇ ਅੰਤਰ ਆਤਮੇ ਦੇ ਵਿੱਚ ਮੌਜੂਦ ਹੈ, ਕੋਈ ਭੇਦ ਨਹੀਂ ਹੈ। ਤੂੰ ਆਪਣੇ ਆਪ ਨੂੰ ਮਿਲ ਲੈ, ਆਪਣੇ ਆਪ ਨੂੰ ਮਿਲਣਾ ਹੀ ਰੱਬ ਨੂੰ ਮਿਲਣਾ ਹੈ। ਤੇ ਜਿਹੜਾ ਇਨਸਾਨ ਆਪਣੇ ਆਪ ਨੂੰ ਜਾਣ ਲੈਂਦਾ ਹੈ, ਆਪਣੇ ਆਪ ਦਾ ਭੇਦ ਸਮਝ ਲੈਂਦਾ ਹੈ, ਤੇ ਪਿਆਰਿਓ ਫਿਰ ਉਹ ਇਹ ਆਖ ਉੱਠਦਾ ਹੈ ਕਿ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਕਿ ਪਰਮੇਸ਼ਰ ਜੀ, ਮੈਂ ਇਹ ਗਹਿਰਾਈ ਵਿੱਚ ਜਾ ਕੇ ਦੇਖ ਲਿਆ ਏ, ਇਹ ਮੈਂ ਘੋਖ ਲਿਆ ਏ, ਐਵੇਂ ਧਰਮ ਦੇ ਠੇਕੇਦਾਰਾਂ ਨੇ ਇਹ ਭੇਦ ਪਾਇਆ ਹੋਇਆ ਏ, ਇਹ ਭਰਮ ਪਾਲਿਆ ਹੋਇਆ ਏ, ਜਾਂ ਲੋਕਾਂ ਨੂੰ ਐਵੇਂ ਗੁੰਮਰਾਹ ਕੀਤਾ ਹੋਇਆ ਏ। ਅਸਲ ਵਿੱਚ ਤੇ ਸੱਚਾਈ ਇਹ ਹੈ ਕਿ ਪਰਮੇਸ਼ਰ ਜੀ, ਤੇਰੇ ਤੇ ਮੇਰੇ ਵਿੱਚ ਕੋਈ ਅੰਤਰ ਨਹੀਂ ਹੈ। ਜੇਕਰ ਭੇਦ ਕਿਸੇ ਨੂੰ ਨਜ਼ਰ ਆਉਂਦਾ ਏ, ਉਹ ਪਤਾ ਕੀ ਹੈ? ਸਤਿਗੁਰ ਅੱਗੇ ਆਖਦੇ ਨੇ ਕਿ ਕਨਕ ਕਟਕ ਜਲ ਤਰੰਗ ਜੈਸਾ, ਜਿਸ ਤਰ੍ਹਾਂ ਸੋਨਾ ਅਤੇ ਸੋਨੇ ਤੋਂ ਬਣੇ ਹੋਏ ਗਹਿਣੇ। ਐ ਪਰਮੇਸ਼ਰ, ਭੇਦ ਸਿਰਫ ਇੰਨਾ ਹੀ ਹੈ ਕਿ ਤੂੰ ਸੋਨਾ ਏ ਤੇ ਅਸੀਂ ਉਸ ਸੋਨੇ ਤੋਂ ਬਣੇ ਹੋਏ ਗਹਿਣੇ। ਹੁਣ ਵੇਖਣ ਨੂੰ ਤੇ ਪਿਆਰਿਓ ਸੋਨਾ ਅਤੇ ਸੋਨੇ ਤੋਂ ਬਣੇ ਹੋਏ ਗਹਿਣੇ ਵੱਖ-ਵੱਖ ਲੱਗਦੇ ਨੇ, ਪਰ ਹੈ ਤੇ ਵੱਖ ਨਹੀਂ ਨਾ। ਮੂਲ ਤੇ ਇੱਕ ਹੈ, ਜੜ ਤੇ ਇੱਕ ਹੈ, ਸਿਰਫ ਆਕਾਰ ਬਦਲ ਦਿੱਤਾ ਹੈ। ਕਨਕ ਕਟਕ ਜਲ ਤਰੰਗ ਜੈਸਾ। ਦੂਸਰੀ ਉਦਾਹਰਨ ਦਿੰਦੇ ਨੇ ਕਿ ਜਿਸ ਤਰ੍ਹਾਂ ਜਲ ਹੈ, ਪਾਣੀ ਹੈ, ਤੇ ਉਸ ਪਾਣੀ ਤੇ ਬਣੀਆਂ ਹੋਈਆਂ ਤਰੰਗਾਂ, ਲਹਿਰਾਂ ਨੇ। ਜਿਸ ਤਰ੍ਹਾਂ ਸਮੁੰਦਰ ਦਾ ਪਾਣੀ ਹੈ, ਆਪਾਂ ਦੇਖਦੇ ਹਾਂ ਕਿ ਸਮੁੰਦਰ ਤੇ ਰੋਜ਼ ਤਰੰਗਾਂ ਬਣਦੀਆਂ ਨੇ, ਲਹਿਰਾਂ ਉੱਠਦੀਆਂ ਨੇ, ਮਿਟਦੀਆਂ ਨੇ, ਨਵੀਆਂ ਬਣਦੀਆਂ ਨੇ, ਫਿਰ ਮਿਟਦੀਆਂ ਨੇ। ਤੇ ਸਤਿਗੁਰ ਇਹੀ ਕਹਿਣਾ ਚਾਹੁੰਦੇ ਨੇ ਕਿ ਪਰਮੇਸ਼ਰ ਜੀ, ਜਦੋਂ ਮੈਂ ਗਹਿਰਾਈ ਦੇ ਨਾਲ ਵੇਖਿਆ, ਇਹ ਜਾਣਿਆ ਕਿ ਤੇਰੇ ਤੇ ਮਨੁੱਖਤਾ ਦੇ ਵਿੱਚ ਭੇਦ ਤੇ ਹੈ ਨਹੀਂ ਕੋਈ। ਜਿਹੜਾ ਮਨੁੱਖ ਆਪਣੇ ਆਪ ਨੂੰ ਜਾਣ ਲੈਂਦਾ ਏ, ਉਸ ਵਿੱਚ ਤੇ ਤੇਰੇ ਵਿੱਚ ਕੋਈ ਭੇਦ ਨਹੀਂ ਰਹਿੰਦਾ, ਕਿਉਂਕਿ ਉਹਨੂੰ ਇਹ ਭੇਦ ਸਮਝ ਆ ਜਾਂਦਾ ਏ ਕਿ ਸਿਰਫ ਸੋਨੇ ਤੋਂ ਬਣੇ ਹੋਏ ਗਹਿਣੇ ਵੱਖ-ਵੱਖ ਲੱਗਦੇ ਹਨ ਦੇਖਣ ਨੂੰ, ਪਰ ਵੱਖ ਹੈ ਨਹੀਂ। ਸਿਰਫ ਸਮੁੰਦਰ ਦਾ ਪਾਣੀ, ਸਾਗਰ ਦਾ ਪਾਣੀ ਆਪਾਂ ਕਹਿ ਦਿੰਦੇ ਹਾਂ ਲਹਿਰਾਂ ਵੱਖ ਨੇ, ਸਾਗਰ ਵੱਖ ਹੈ, ਪਰ ਨਹੀਂ, ਤਰੰਗ ਹੀ ਲਹਿਰ ਹੈ, ਲਹਿਰ ਹੀ ਤਰੰਗ ਹੈ। ਜੇਕਰ ਤੂੰ ਸਾਗਰ ਹੈ, ਮਹਾਨ ਸਾਗਰ ਹੈ, ਤੇ ਅਸੀਂ ਤਰੰਗਾਂ ਹਾਂ। ਹੁਣ ਤਰੰਗ ਜੋ ਲਹਿਰ ਹੈ, ਉਹ ਸਾਗਰ ਤੋਂ ਵੱਖ ਤੇ ਨਹੀਂ ਨਾ, ਵੱਖ ਨਹੀਂ ਹੈ ਸਾਗਰ ਤੋਂ, ਸਾਗਰ ਦਾ ਹੀ ਰੂਪ ਹੈ। ਰੂਪ ਕੀ ਹੈ ਹੀ ਸਾਗਰ। ਅਸਲ ਵਿੱਚ ਭੇਦ ਜੋ ਨਜ਼ਰ ਆ ਰਿਹਾ ਹੈ, ਸਿਰਫ ਕਹਿਣ ਮਾਤਰ ਭੇਦ ਹੈ, ਮੂਲ ਵਿੱਚ ਕੋਈ ਭੇਦ ਨਹੀਂ ਹੈ। ਇਸ ਸ਼ਬਦ ਦੇ ਵਿੱਚ ਇੱਕ ਚੀਜ਼ ਆਪਾਂ ਹੋਰ ਵੀ ਸਮਝੀਏ ਕਿ ਜਦੋਂ ਕੋਈ ਇਸ ਪ੍ਰਭੂ ਦੇ ਮਾਰਗ ਤੇ ਚੱਲ ਪੈਂਦਾ ਹੈ, ਤੇ ਜਦੋਂ ਚੱਲਦਾ ਚੱਲਦਾ ਪਹੁੰਚ ਜਾਂਦਾ ਹੈ ਆਪਣੀ ਮੰਜ਼ਿਲ ਤੱਕ, ਤੇ ਪਿਆਰਿਓ ਫਿਰ ਰਸਤੇ ਖੋ ਜਾਂਦੇ ਨੇ, ਫਿਰ ਮੰਜ਼ਿਲ ਤੇ ਪਹੁੰਚ ਕੇ ਉਹ ਪ੍ਰਭੂ ਦਾ ਹੀ ਰੂਪ ਹੋ ਜਾਂਦਾ ਹੈ। ਜਿਵੇਂ ਸਤਿਗੁਰ ਆਖਦੇ ਨੇ ਕਿ ਸੰਤ ਅਨੰਤ ਹੈ ਅੰਤਰ ਨਾਹੀ, ਉਸ ਪ੍ਰਭੂ ਤੇ ਉਸ ਪ੍ਰਭੂ ਦੇ ਪਿਆਰਿਆਂ ਦੇ ਵਿੱਚ ਕੋਈ ਅੰਤਰ ਨਹੀਂ ਹੈ, ਕੋਈ ਭੇਦ ਨਹੀਂ ਹੈ। ਜਿਸ ਤਰ੍ਹਾਂ ਜਿੰਨਾ ਚਿਰ ਤੇ ਦਰਿਆ ਆਪਣੇ ਆਪਣੇ ਰੂਪ ਵਿੱਚ ਵਗਦਾ ਏ, ਅਸੀਂ ਉਹਨਾਂ ਨੂੰ ਨਾਮ ਦਿੱਤਾ ਹੋਇਆ ਏ। ਕਿਸੇ ਦਾ ਨਾਮ ਸਤਲੁਜ ਹੈ, ਕਿਸੇ ਦਾ ਨਾਮ ਬਿਆਸ ਹੈ, ਗੋਦਾਵਰੀ ਹੈ, ਨਰਮਦਾ ਹੈ, ਗੰਗਾ ਹੈ। ਇਸ ਤਰ੍ਹਾਂ ਅਸੀਂ ਵੱਖਰੇ ਵੱਖਰੇ ਨਾਮ ਦਿੱਤੇ ਹੋਏ ਨੇ। ਪਰ ਪਿਆਰਿਓ, ਜਦੋਂ ਇਹ ਸਭ ਨਦੀਆਂ, ਸਭ ਦਰਿਆ ਚੱਲਦੇ ਚੱਲਦੇ ਆਪਣੇ ਮਰਕਜ਼, ਆਪਣੇ ਕੇਂਦਰ ਸਮੁੰਦਰ ਦੇ ਵਿੱਚ ਪਹੁੰਚ ਜਾਂਦੇ ਨੇ, ਸਮੁੰਦਰ ਦੇ ਵਿੱਚ ਅਭੇਦ ਹੋ ਜਾਂਦੇ ਨੇ, ਫਿਰ ਉੱਥੇ ਪਛਾਣਿਆ ਨਹੀਂ ਜਾ ਸਕਦਾ ਕਿ ਕਿਹੜਾ ਸਤਲੁਜ ਦਾ ਪਾਣੀ ਹੈ, ਕਿਹੜਾ ਰਾਵੀ ਦਾ ਪਾਣੀ ਹੈ, ਕਿਹੜਾ ਗੰਗਾ ਦਾ ਪਾਣੀ ਹੈ, ਕਿਹੜਾ ਨਰਮਦਾ ਦਾ ਪਾਣੀ ਹੈ। ਉੱਥੇ ਸਿਰਫ ਸਾਗਰ ਹੀ ਸਾਗਰ ਨਜ਼ਰ ਆਉਂਦਾ ਹੈ।
ਤੇ ਮੇਰੇ ਯਕਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਵੀ ਇਹੀ ਕਹਿਣਾ ਚਾਹੁੰਦੇ ਨੇ ਕਿ ਜਦੋਂ ਇਨਸਾਨ ਚੱਲਦਾ ਚੱਲਦਾ ਆਪਣੇ ਆਪ ਨੂੰ ਜਾਣ ਲੈਂਦਾ ਹੈ, ਜਾਣ ਕੇ ਉਸ ਪ੍ਰਭੂ ਵਿੱਚ ਅਭੇਦ ਹੋ ਜਾਂਦਾ ਹੈ, ਫਿਰ ਤੇ ਉਹ ਅਵਸਥਾ ਹੋ ਜਾਂਦੀ ਹੈ, ਫਿਰ ਤੇ ਇਹੋ ਜਿਹੀ ਅਵਸਥਾ ਹੋ ਜਾਂਦੀ ਹੈ ਜਿਹਨੂੰ ਕਬੀਰ ਸਾਹਿਬ ਕਹਿੰਦੇ ਨੇ ਕਿ ਅਬ ਤੋ ਜਾਏ ਚੜੇ ਸਿੰਘਾਸਨ, ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ, ਕੋ ਨਾ ਸਕੇ ਪਛਾਨੀ। ਹੁਣ ਰਾਮ ਤੇ ਕਬੀਰ ਇੱਕ ਹੋ ਗਏ ਨੇ, ਕੋਈ ਪਛਾਣ ਨਹੀਂ ਸਕਦਾ। ਇਸ ਤੋਂ ਇਹ ਵੀ ਸਮਝ ਲੈਣਾ ਚਾਹੀਦਾ ਹੈ ਕਿ ਚਾਹੇ ਸਤਿਗੁਰੂ ਰਵਿਦਾਸ ਜੀ ਨੇ, ਚਾਹੇ ਸਤਿਗੁਰੂ ਨਾਨਕ ਦੇਵ ਜੀ ਨੇ, ਚਾਹੇ ਸਤਿਗੁਰੂ ਕਬੀਰ ਜੀ ਨੇ, ਇਹ ਸਾਰੇ ਇੱਕੋ ਹੀ ਸਿੰਘਾਸਨ ਤੇ ਬਿਰਾਜਮਾਨ ਨੇ। ਕੋਈ ਉੱਚਾ ਨਹੀਂ ਹੈ, ਕੋਈ ਨੀਵਾਂ ਨਹੀਂ ਹੈ। ਉਸ ਪ੍ਰਭੂ ਦੇ ਵਿੱਚ ਅਭੇਦ ਹੋ ਕੇ, ਉਸ ਦਾ ਰੂਪ ਹੋ ਕੇ ਇੱਕ ਹੀ ਸਿੰਘਾਸਨ ਤੇ ਇੱਕ ਹੀ ਦਰਜੇ ਦੇ ਮਹਾਪੁਰਸ਼ ਬਣ ਚੁੱਕੇ ਨੇ। ਇਹ ਇਨਸਾਨ ਦੀ ਆਪਣੀ ਤੰਗ ਦਿਲੀ ਹੈ ਜੋ ਇਹਨਾਂ ਦੇ ਵਿੱਚ ਭੇਦ ਸਮਝਦੇ ਨੇ। ਸੋ ਇਹਨਾਂ ਦੋ ਪੰਕਤੀਆਂ ਦੇ ਵਿੱਚ ਸਤਿਗੁਰੂ ਇਹ ਕਹਿਣਾ ਚਾਹੁੰਦੇ ਨੇ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਐ ਪ੍ਰਭੂ, ਐ ਪਰਮੇਸ਼ਰ, ਕੋਈ ਅੰਤਰ ਨਹੀਂ ਹੈ ਤੇਰੇ ਤੇ ਮੇਰੇ ਵਿੱਚ, ਕੋਈ ਅੰਤਰ ਨਹੀਂ ਹੈ ਤੇਰੇ ਤੇ ਤੇਰੀ ਕਾਇਨਾਤ ਵਿੱਚ, ਤੇਰੇ ਮਨੁੱਖਾਂ ਦੇ ਵਿੱਚ, ਤੇਰੀ ਬਣਾਈ ਹੋਈ ਇਸ ਸੋਹਣੀ ਫੁਲਵਾੜੀ ਦੇ ਵਿੱਚ ਕੋਈ ਅੰਤਰ ਨਹੀਂ ਹੈ। ਸਿਰਫ ਇੰਨਾ ਹੀ ਹੈ ਕਿ ਜਿਸ ਤਰ੍ਹਾਂ ਸੋਨਾ ਸੋਨੇ ਤੋਂ ਬਣੇ ਹੋਏ ਗਹਿਣੇ, ਜਿਸ ਤਰ੍ਹਾਂ ਸਮੁੰਦਰ ਤੇ ਸਮੁੰਦਰ ਤੇ ਨਜ਼ਰ ਆਉਂਦੀਆਂ ਹੋਈਆਂ ਲਹਿਰਾਂ ਤਰੰਗਾਂ। ਅੱਗੇ ਸਤਿਗੁਰ ਆਖਦੇ ਨੇ ਕਿ ਜੋ ਪੈ ਹਮ ਨਾ ਪਾਪ ਕਰੰਤਾ ਇਹ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ। ਰਹਾਉ। ਰਹਾਉ ਭਾਵ ਠਹਿਰੋ, ਰੁਕ ਜਾ, ਇਸ ਤੇ ਵਿਚਾਰ ਕਰ, ਇਸ ਨੂੰ ਪੜ੍ਹ ਕੇ ਨਾ ਲੰਘ ਜਾ। ਆਮ ਤੇ ਅਸੀਂ ਜਦੋਂ ਪਾਠ ਕਰਦੇ ਹਾਂ ਪਿਆਰਿਓ, ਸਾਨੂੰ ਹੁੰਦਾ ਹੈ ਕਿ ਜਲਦੀ ਜਲਦੀ ਅਸੀਂ 40 ਸ਼ਬਦ ਪੂਰੇ ਕਰਨੇ ਨੇ, ਜਲਦੀ ਜਲਦੀ ਅਸੀਂ ਪੰਜ ਬਾਣੀਆਂ ਦਾ ਨਿਤਨੇਮ ਪੂਰਾ ਕਰਨਾ ਹੈ। ਪਿਆਰਿਓ, ਕਿ ਚਾਹੇ ਤੂੰ ਦਿਨ ਵਿੱਚ ਇੱਕ ਹੀ ਪੰਕਤੀ ਪੜ੍ਹ, ਪਰ ਬੜੇ ਪਿਆਰ ਦੇ ਨਾਲ, ਪਿਆਰ ਦੇ ਨਾਲ ਪੜ੍ਹ, ਠਹਿਰਾਅ ਦੇ ਨਾਲ ਪੜ੍ਹ, ਵਿਚਾਰ ਦੇ ਨਾਲ ਪੜ੍ਹ। ਰਹਾਉ ਦਾ ਮਤਲਬ ਇਹੀ ਹੈ ਕਿ ਇਨਸਾਨ ਰੁਕ, ਵਿਚਾਰ ਕਿ ਗੁਰਦੇਵ ਪਾਤਸ਼ਾਹ ਕਹਿਣਾ ਕੀ ਚਾਹੁੰਦੇ ਨੇ, ਬਾਣੀ ਕਹਿਣਾ ਕੀ ਚਾਹੁੰਦੀ ਹੈ। ਜੋ ਪੈ ਹਮ ਨਾ ਪਾਪ ਕਰੰਤਾ ਇਹ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਦਾ। ਕਿ ਐ ਪਰਮੇਸ਼ਰ ਜੀ, ਜੇਕਰ ਇਨਸਾਨ ਭੁੱਲ ਕਰਦਾ ਹੀ ਨਾ, ਪਾਪ ਕਰਦਾ ਹੀ ਨਾ, ਤੇ ਤੇਰਾ ਨਾਮ ਪਾਪੀਆਂ ਨੂੰ ਪਵਿੱਤਰ ਕਰਨ ਵਾਲਾ ਕਿਸ ਤਰ੍ਹਾਂ ਹੁੰਦਾ? ਪਤਿਤ ਪਾਵਨ, ਪਾਪੀਆਂ ਨੂੰ ਪਵਿੱਤਰ ਪਾਵਨ ਕਰਨ ਵਾਲਾ ਨਾਮ ਕਿਸ ਤਰ੍ਹਾਂ ਤੇਰਾ ਹੁੰਦਾ? ਅਸਲ ਵਿੱਚ ਤੇ ਇਹ ਸ਼ਬਦ ਬਹੁਤ ਹੀ ਗਹਿਰਾਈ, ਜਦੋਂ ਬਹੁਤ ਅੱਗੇ ਦੀ ਅਵਸਥਾ ਇੱਕ ਸੰਤ ਦੀ ਹੋ ਜਾਂਦੀ ਹੈ, ਉਦੋਂ ਹੀ ਪ੍ਰਾਣਾਂ ਦੇ ਵਿੱਚੋਂ ਇਹ ਬੋਲ ਨਿਕਲਦੇ ਨੇ, ਇੰਨੇ ਕ੍ਰਾਂਤੀਕਾਰੀ। ਸਤਿਗੁਰ ਆਖਦੇ ਨੇ ਕਿ ਜੋ ਪੈ ਹਮ ਨਾ ਪਾਪ ਕਰੰਤਾ ਇਹ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਦਾ। ਤੇਰਾ ਵੀ ਜੇ ਅੱਜ ਪਰਮੇਸ਼ਰ ਨਾਮ ਹੈ, ਦੇਖੋ ਕਿੰਨੇ ਕ੍ਰਾਂਤੀਕਾਰੀ ਬੋਲ ਨੇ ਕਿ ਐ ਰੱਬ ਜੀ, ਜੇਕਰ ਤੁਹਾਡਾ ਵੀ ਅੱਜ ਨਾਮ ਹੈ ਪਾਪੀਆਂ ਨੂੰ ਪਵਿੱਤਰ ਕਰਨ ਵਾਲਾ, ਤੇ ਇਹ ਵੀ ਤਦੇ ਹੀ ਹੈ ਜੇਕਰ ਮਨੁੱਖਾਂ ਨੇ, ਜੇਕਰ ਅਸੀਂ ਪਾਪ ਕੀਤੇ ਨੇ। ਤੈਨੂੰ ਵੀ ਇਹ ਵਡਿਆਈ ਤਦੇ ਹੀ ਮਿਲੀ ਹੈ ਪਤਿਤ ਪਾਵਨ ਕਹਾਉਣ ਵਾਲੀ, ਜੇਕਰ ਮਨੁੱਖਾਂ ਨੇ ਪਾਪ ਕੀਤੇ ਨੇ। ਨਹੀਂ ਤੇ ਐ ਰੱਬ ਜੀ, ਆਪ ਜੀ ਨੂੰ ਪਤਿਤ ਪਾਵਨ ਕੌਣ ਕਹਿੰਦਾ ਜੇਕਰ ਕੋਈ ਪਾਪ ਹੀ ਨਾ ਕਰਦਾ। ਪਤਿਤ ਪਾਵਨ ਨਾਮ ਕੈਸੇ ਹੁੰਤਾ ਰਹਾਉ। ਤੁਮ ਜੋ ਨਾਇਕ ਆਛੋ ਅੰਤਰਜਾਮੀ, ਪ੍ਰਭ ਤੇ ਜਨ ਜਾਣੀਜੈ ਜਨ ਤੇ ਸੁਆਮੀ। ਕਿਆ ਅੰਤਰਜਾਮੀ, ਐ ਅੰਤਰ ਆਤਮੇ ਦੀ ਜਾਣਨ ਵਾਲੇ ਪ੍ਰਭੂ ਜੀ, ਤੂੰ ਹੈ, ਤੂੰ ਨਾਇਕ ਹੈ, ਤੂੰ ਇਸ ਸ੍ਰਿਸ਼ਟੀ ਦਾ, ਇਸ ਕਾਇਨਾਤ ਦਾ, ਆਪਣੀ ਕੁਦਰਤ ਦਾ ਮਾਲਕ ਹੈ, ਹੀਰੋ ਹੈ, ਨਾਇਕ ਹੈ। ਤੁਮ ਜੋ ਨਾਇਕ ਅੱਛੋ ਅੰਤ, ਅੱਛੋ ਭਾਵ ਹੈ, ਤੁਮ ਜੋ ਨਾਇਕ ਅੱਛੋ ਅੰਤਰਜਾਮੀ, ਪਰ ਪ੍ਰਭ ਤੇ ਜਨ ਜਾਣੀਜੈ ਜਨ ਤੇ ਸੁਆਮੀ। ਪ੍ਰਭੂ ਤੋਂ ਉਸ ਦੇ ਜਨ ਦੀ ਪਹਿਚਾਣ ਹੁੰਦੀ ਹੈ ਤੇ ਜਨ ਤੋਂ, ਮਨੁੱਖ ਤੋਂ, ਇਨਸਾਨ ਤੋਂ ਐ ਪ੍ਰਭੂ ਤੇਰੀ ਪਹਿਚਾਣ ਹੋਈ ਹੈ। ਦੇਖੋ ਕੈਸੀ ਇਹ ਗੁੰਝਲਦਾਰ ਸਤਿਗੁਰ ਪਾਤਸ਼ਾਹ ਨੇ ਪਹੇਲੀ ਇਸ ਸ਼ਬਦ ਦੇ ਵਿੱਚ ਪਾਈ ਹੈ, ਕਿਉਂਕਿ ਅਸਲ ਵਿੱਚ ਤੇ ਪਿਆਰਿਓ ਇਸ ਸ਼ਬਦ ਦੇ ਜੋ ਅਸਲ ਅਰਥ ਨੇ, ਕਿਉਂਕਿ ਅਸੀਂ ਤੁਸੀਂ ਕਿਤਾਬੀ ਪੜ੍ਹ ਕੇ ਇਹਦੇ ਅਰਥ ਕਰ ਸਕਦੇ ਹਾਂ, ਭਾਵ ਅਰਥ ਕਰ ਸਕਦੇ ਹਾਂ, ਪਰ ਅਸਲ ਵਿੱਚ ਤੇ ਇਸ ਸ਼ਬਦ ਵਿੱਚ ਸਤਿਗੁਰ ਕੀ ਕਹਿਣਾ ਚਾਹੁੰਦੇ ਨੇ ਜਾਂ ਉਹਨਾਂ ਦੀ ਕੀ ਅਵਸਥਾ ਹੈ ਇਹ ਸ਼ਬਦ ਗਾਇਨ ਕਰਦੇ ਸਮੇਂ, ਇਹ ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਜਾਣਦੇ ਨੇ। ਕਿਉਂਕਿ ਇੰਨੇ ਕ੍ਰਾਂਤੀਕਾਰੀ ਬੋਲ, ਤੁਮ ਜੋ ਨਾਇਕ ਆਛੋ ਅੰਤਰਜਾਮੀ, ਪ੍ਰਭ ਤੇ ਜਨ ਜਾਣੀਜੈ ਜਨ ਤੇ ਸੁਆਮੀ। ਦੇਖੋ ਇਹਨਾਂ ਨੂੰ ਉਹਨਾਂ ਪੰਕਤੀਆਂ ਦੇ ਨਾਲ ਮਿਲਾ ਕੇ ਦੇਖੋ ਵੀ ਜੋ ਪੇ ਹਮ ਨਾ ਪਾਪ ਕਰੰਤਾ ਇਹ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਦਾ। ਜੇਕਰ ਅਸੀਂ ਪਾਪ ਹੀ ਨਾ ਕਰਦੇ ਤਾਂ ਤੇਰਾ ਨਾਮ ਪਾਪੀਆਂ ਨੂੰ ਪਵਿੱਤਰ ਕਰਨ ਵਾਲਾ। ਹੁਣ ਦੇਖੋ, ਪ੍ਰਭ ਤੇ ਜਨ ਜਾਣੀਜੈ ਜਨ ਤੇ ਸੁਆਮੀ। ਜੇਕਰ ਐ ਪ੍ਰਭੂ ਤੂੰ ਜਨ ਨੂੰ ਪੈਦਾ ਕੀਤਾ ਹੈ, ਤੂੰ ਮਨੁੱਖਤਾ ਨੂੰ ਪੈਦਾ ਕੀਤਾ ਹੈ, ਤੇ ਇਹ ਮਨੁੱਖਤਾ ਤੋਂ ਹੀ ਤੇਰੀ ਪਹਿਚਾਣ ਹੈ।
ਜੇਕਰ ਐ ਪ੍ਰਭੂ ਜੀ, ਪ੍ਰਭ ਤੇ ਜਨ ਜਾਣੀਜੈ, ਪ੍ਰਭ ਤੇ ਜਨ ਜਾਣੀਜੈ, ਤੇਰੇ ਤੋਂ ਮਨੁੱਖਤਾ ਦੀ ਪਹਿਚਾਣ ਹੈ ਤੇ ਮਨੁੱਖਤਾ ਤੋਂ ਤੇਰੀ ਪਹਿਚਾਣ ਹੈ। ਸਰੀਰ ਅਰਾਧੈ ਮੋਕੋ ਵਿਚਾਰ ਦੇਹੋ। ਸਤਿਗੁਰ ਆਖਦੇ ਨੇ, ਐ ਪਾਤਸ਼ਾਹ ਜੀ, ਮਨੁੱਖਤਾ ਨੂੰ, ਜਨ ਨੂੰ, ਆਪਣੇ ਨੂੰ ਉਹ ਸਮਤ, ਉਹ ਵਿਚਾਰ ਦੇਹੋ। ਸਰੀਰ ਅਰਾਧੈ, ਜਿੰਨਾ ਚਿਰ ਇਹ ਸਰੀਰ ਹੈ ਤੇਰੀ ਆਰਾਧਨਾ ਕਰਦਾ ਰਹੇ, ਤੈਨੂੰ ਸਿਮਰੇ, ਤੈਨੂੰ ਯਾਦ ਕਰੇ, ਤੇਰੇ ਨਾਲ ਜੁੜੇ। ਤੇ ਪਿਆਰਿਓ, ਉਸ ਪ੍ਰਭੂ ਦੇ ਨਾਲ ਜੁੜਨ ਦਾ ਇੱਕੋ ਇੱਕ ਜਰੀਆ ਹੈ, ਉਹ ਹੈ ਆਪਣੇ ਆਪ ਨੂੰ ਜਾਣਨਾ। ਜਿਸ ਨੇ ਆਪਣੇ ਆਪ ਨੂੰ ਜਾਣ ਲਿਆ, ਉਸਨੇ ਪ੍ਰਭੂ ਨੂੰ ਜਾਣ ਲਿਆ। ਇਸ ਲਈ ਤੇ ਸਤਿਗੁਰ ਆਖਦੇ ਨੇ ਕਿ ਜੋ ਬ੍ਰਹਮੰਡੇ ਸੋਈ ਪਿੰਡੈ, ਜੋ ਖੋਜੈ ਸੋ ਪਾਵੈ। ਜਿਸ ਨੇ ਆਪਣੇ ਅੰਤਰ ਆਤਮੇ ਨੂੰ ਖੋਜ ਲਿਆ, ਉਹਨੇ ਪ੍ਰਭੂ ਨੂੰ ਪਾ ਲਿਆ। ਸਰੀਰ ਅਰਾਧੈ ਮੋਕੋ ਵਿਚਾਰ ਦੇਹੋ, ਵੀ ਇਹੋ ਜਿਹੀ ਵਿਚਾਰ, ਇਹੋ ਜਿਹੀ ਸੁਮਤ ਬਖਸ਼, ਇਹੋ ਜਿਹੀ ਸੂਝ ਸਮਝ ਬਖਸ਼ ਕਿ ਜਿੰਨਾ ਚਿਰ ਇਹ ਸਰੀਰ ਹੈ ਤੇਰੀ ਆਰਾਧਨਾ ਚੱਲਦੀ ਰਹੇ, ਤੇਰਾ ਸਿਮਰਨ ਚੱਲਦਾ ਰਹੇ। ਕਿ ਇਹੋ ਜਿਹਾ ਕੋਈ ਪਿਆਰਾ ਮਿਲੇ ਜਿਹੜਾ ਇਹ ਗੱਲ ਸਮਝਾ ਦੇ ਕਿ ਉਹ ਪ੍ਰਭੂ ਸਰਬ ਵਿਆਪਕ ਹੈ, ਹਰ ਇੱਕ ਦੇ ਵਿੱਚ ਬਿਰਾਜਮਾਨ ਹੈ, ਸਭ ਦੇ ਵਿੱਚ ਬਰਾਬਰ ਮਾਤਰਾ ਦੇ ਵਿੱਚ ਮੌਜੂਦ ਹੈ। ਇਹ ਗੱਲ ਕੋਈ ਸਮਝਾ ਦੇ। ਪਿਆਰਿਓ, ਸਰੀਰ ਅਰਾਧੈ ਮੋਹ ਕੋ ਵਿਚਾਰ, ਰਵਿਦਾਸ ਸਮਦਲ ਸਮਝਾਵੇ ਕੋ, ਕਿ ਕੋਈ ਇਹੋ ਜਿਹਾ ਜਨ ਪਿਆਰਾ ਮਿਲੇ ਜਿਹੜਾ ਇਹ ਗੱਲ ਸਮਝਾ ਦੇ ਕਿ ਉਹ ਪ੍ਰਭੂ ਸਮਦਲ ਹੈ, ਸਭ ਦੇ ਵਿੱਚ ਬਰਾਬਰ ਮਾਤਰਾ ਵਿੱਚ ਵਿਆਪਕ ਹੈ, ਸਭ ਦੇ ਅੰਦਰ ਹੀ ਹੈ। ਉਹਨੂੰ ਪਾਉਣ ਦੇ ਲਈ ਕਿਤੇ ਬਾਹਰ ਜਾਣ ਦੀ ਲੋੜ ਨਹੀਂ, ਉਹਨੂੰ ਪਾਉਣ ਦੇ ਲਈ ਸਿਰਫ ਆਪਣੇ ਅੰਦਰ ਜਾਣ ਦੀ ਲੋੜ ਹੈ, ਆਪਣੇ ਆਪ ਨੂੰ ਜਾਣਨ ਦੀ ਲੋੜ ਹੈ। ਜਿਹੜਾ ਇਹ ਗੱਲ ਸਮਝਾ ਦੇ, ਇਹੋ ਜਿਹਾ ਕੋਈ ਪਿਆਰਾ ਮਿਲੇ। ਪਿਆਰਿਓ, ਇਸ ਵਿੱਚ ਸਤਿਗੁਰ ਇਹੀ ਸਮਝਾਉਣਾ ਚਾਹੁੰਦੇ ਨੇ, ਉਸ ਪ੍ਰਭੂ ਦੀ ਪ੍ਰਾਪਤੀ ਲਈ ਕਿਤੇ ਬਾਹਰ ਨਾ ਭਟਕ। ਉਹ ਜਦੋਂ ਵੀ ਜਿਸ ਨੂੰ ਵੀ ਅੱਜ ਤੱਕ ਮਿਲਿਆ, ਜਦੋਂ ਵੀ ਮਿਲਿਆ, ਆਪਣੇ ਅੰਤਰ ਆਤਮੇ ਵਿੱਚੋਂ ਹੀ ਮਿਲਿਆ ਹੈ। ਇਸ ਲਈ ਮੇਰੇ ਸਤਿਗੁਰ ਆਖਦੇ ਨੇ ਕਿ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ।